ਲੈ ਵੀ ਦੇਖੋ ਮੋਟੂ, ਮੋਟੂ ਕੀ ਕਰ ਰਿਹਾ? ਦੇਖੋ ਬਈ ਉਹ ਮੋਟੂ ਤੇ ਪਤਲੂ। ਤੇ ਮੌਸਮ ਚੈੱਕ ਕਰੋ ਬਈ, ਅੱਜ ਦਾ ਕੜਾਕੇ ਕੀ ਧੁੱਪ ਨਿਕਲ ਰਹੀ ਆ ਤੇ 23 ਅੱਜ ਜਨਵਰੀ ਆ ਤੇ 2-3 ਦਿਨਾਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਏ ਜਿਹੜੀ 23 ਜਨਵਰੀ ਤੇ ਟਾਈਮ ਹੋ ਗਿਆ ਵੀਰੋ ਸਵੇਰ ਦੇ 10:30। ਤੇ ਅੱਜ ਗੱਲ ਕਰੀਏ ਵੀਰੋ, ਮੌਸਮ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ ਪਹਿਲੇ 3-4 ਦਿਨਾਂ ਤੋਂ ਹੁਣ ਵਧੀਆ ਕੜਾਕੇ ਦੀ ਧੁੱਪ ਨਿਕਲੀ ਹੋਈ ਆ, ਕਿਉਂਕਿ ਅੱਜ ਹੋ ਗਈ ਜਿਹੜੀ 23 ਜਨਵਰੀ। ਤੇ ਅੱਜ ਵਾਲੇ ਦਿਨ ਵੀਰੋ ਮੀਂਹ ਦੱਸਿਆ ਹੋਇਆ ਸੀ, ਪਰ ਵਧੀਆ ਚਲੋ ਮੌਸਮ ਨਹੀਂ ਪਿਆ ਮੀਂਹ ਤੇ ਮੌਸਮ ਬਹੁਤ ਵਧੀਆ ਹੋਇਆ, ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਸੀ ਵੀਰੋ, ਜਿਹੜਾ ਨੈੱਟ ਆ ਇਹ ਕੁਝ ਵੀ ਕਰ ਸਕਦਾ। ਕਦੇ 23 ਤਰੀਕ ਨੂੰ ਮੀਂਹ ਦੱਸਦਾ ਸੀ, ਕਦੇ ਨਹੀਂ। ਤੇ ਅੱਜ ਵਧੀਆ ਮੌਸਮ ਬਣਿਆ, 23 ਜਿਹੜੀ ਜਨਵਰੀ ਆ। ਤੇ ਮੌਸਮ ਚੈੱਕ ਕਰ ਲਓ ਤੇ ਦੇਖੋ, ਤੇ ਧੁੱਪ ਨਿਕਲੀ ਹੋਈ ਆ ਬਈ ਕੜਾਕੇ ਕੀ। ਤੇ ਡੰਗਰ ਦੇਖੋ ਵੀ ਧੁੱਪ ਕਿਸ ਤਰ੍ਹਾਂ ਸੇਕ ਰਹੇ ਆ ਆਪਣੇ। ਤੇ ਇੱਧਰ ਦੇਖ ਲਓ ਵੀ ਸੂਰਜ ਕੜਾਕੇ ਦਾ ਨਿਕਲਿਆ ਹੋਇਆ, 10:30 ਹੋ ਗਏ ਸਵੇਰ ਕੇ। ਬਾਕੀ ਆਪਾਂ ਮੱਝਾਂ ਮੁੱਝਾਂ ਅੱਜ ਬਾਹਰ ਬੰਨੀਆਂ ਤੇ ਬਾਕੀ ਬਾੜੇ 'ਚ ਬੰਨੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚਲੋ ਫਿਰ ਦਿਖਾਉਂਦੇ ਆ। ਤੇ ਮੋਟੂ ਪਤਲੂ ਆਪਣੇ ਵੀਰੋ ਦਿਖਾਉਂਦੇ ਆ ਤੁਹਾਨੂੰ। ਇਹ ਆ ਗਿਆ ਦੇਖੋ ਮੋਟੂ ਮਾਰਾ, ਉਰਾ ਇੱਧਰ ਆ। ਤੇ ਉਹ ਪਤਲੂ ਆ ਬਈ। ਤੇ 2-3 ਦਿਨ ਹੋ ਗਏ ਆਪਾਂ ਨੇ ਨਾ ਉਹ ਪਤਲੂ ਕਿਸੇ ਨੂੰ ਦੇ ਦਿੱਤਾ ਸੀ ਤੇ ਇਸ ਮੋਟੂ ਕਾ ਬਈ ਜੀ ਨਹੀਂ ਲੱਗਿਆ, ਫਿਰ ਆਪਾਂ ਨੂੰ ਫੇਰ ਲਿਆਉਣਾ ਪਿਆ। ਤੇ ਆ ਦੇਖੋ ਬਈ ਜਦ ਦੋ ਇਕੱਠੇ ਹੁੰਦੇ ਆ ਨਾ, ਪੂਰੀ ਮਸਤੀ ਕਰਦੇ ਆ ਇਹ। ਪਰ ਆਪਾਂ ਨੇ ਪਤਲੂ ਕਿਸੇ ਨੂੰ ਦੇ ਦਿਆ ਸੀ ਤੇ ਇਸ ਕਰਕੇ ਮੋਟੂ ਦਾ ਜੀ ਨਹੀਂ ਲੱਗਿਆ, ਤਾਂ ਉਹ ਉਦਾਸ ਉਦਾਸ ਰਹਿਣ ਲੱਗਿਆ ਮੋਟੂ। ਤੇ ਇੱਧਰ ਦੇਖੋ ਬਈ ਬੱਕਰੀ ਆ ਗਈ ਤੇ ਪਤਲੂ ਦੇਖੋ, ਚੱਲ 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 ਚੱਲ। ਕੋ ਆ ਗਈ ਮੇਮਣੀ। ਚਲੋ। ਲੋ ਜੀ, ਪਹੁੰਚ ਗਏ ਆਪਾਂ ਆਪਣੇ ਬਾੜੇ ਮਾ ਤੇ ਬਾੜਿਆਂ ਮੁਰਗੇ ਮੁਰਗੇ ਖੁੱਲ ਰਹੇ ਆ, ਦੇਖੋ ਕਿੰਨੇ ਵਧੀਆ। ਕਿਉਂਕਿ ਵੀਰੋ ਜਿਹੜੀ ਠੰਡ ਆ, ਤੁਹਾਨੂੰ ਪਤਾ ਹੀ ਆ, ਹੁਣ 23 ਜਿਹੜੀ ਅੱਜ ਜਨਵਰੀ ਆ ਤੇ ਠੰਡ ਵੀ ਬਹੁਤ ਘੱਟ ਗਈ, ਕਿਉਂਕਿ ਠੰਡ ਦਾ ਬਹੁਤ ਫਰਕ ਪੈ ਗਿਆ ਤੇ ਦਿਨਾਂ ਦਾ ਵੀ ਬਹੁਤ ਫਰਕ ਪੈ ਗਿਆ ਵੀਰੋ। ਦਿਨ ਵੀ ਥੋੜ੍ਹੇ ਜਿਹੇ ਵੱਡੇ ਹੋਣ ਲੱਗ ਗਏ। ਤੇ ਬਾਕੀ ਆਪਣੀ ਇੱਕ ਮੁਰਗੀ ਬੈਠੀ ਆ ਅੰਡੇ 'ਤੇ, ਤੇ ਲੱਗਦਾ ਮੈਨੂੰ ਹਲੇ ਦਿਆ ਨਹੀਂ, ਬੈਠੇਗੀ। ਪਰ ਮੋਟੂ ਪਤਲੂ ਬਈ ਆਪਾਂ ਇੱਧਰ ਆਉਣ ਨਹੀਂ ਦਿੰਦੇ ਆਂਡੇ। ਤੇ ਉਹ ਦੇਖੋ ਮਾਰੀ ਕੱਟੀ, ਦੇਖੋ ਵੀਰੋ ਕਿੰਨੀ ਵਧੀਆ ਧੁੱਪ ਅੱਜ ਸੇਕ ਰਹੀਆਂ ਮੱਝਾਂ। ਤੇ ਬਾਕੀ ਮੁਰਗੇ ਮੁਰਗੇ ਆਪਣੇ, ਕੱਟਾ ਆਪਣਾ ਇਹ ਖੁੱਲ੍ਹਾ ਫਿਰ ਰਿਹਾ ਬਈ, ਇਹਨੂੰ ਬੰਨਾਂਗੇ। ਤੇ ਇੱਧਰ ਮੁਰਗੇ ਹੋ ਗਏ। ਤੇ ਆਹ ਰੀਪਰ ਬਈ, ਤੇ ਆਪਾਂ ਹੁਣ ਹੁਣ ਲਿਆਂਦਾ ਨਵਾਂ ਜਿਹੜਾ ਜਗਜੀਤ ਦਾ, ਦਿਖਾਉਂਦੇ ਹਾਂ ਤੁਹਾਨੂੰ।
ਆਹ ਦੇਖੋ ਵੀਰੋ, Jagatjit ਦਾ ਰੀਪਰ ਆ ਇਹ, ਤੇ ਹੁਣੇ ਹੁਣੇ ਲਿਆਂਦਾ ਆਪਾਂ, ਥੋੜ੍ਹੇ ਦਿਨ ਹੋਏ ਆ ਨਵਾਂ। ਤੇ ਆਪਣਾ KS ਦਾ ਖੜ੍ਹਿਆ ਸੀ ਜਿਹੜਾ ਆਪਾਂ ਵੇਚਤਾ, ਤੇ ਇਸ ਵਾਰ ਆਪਾਂ ਜਗਜੀਤ ਦਾ ਚਲਾਵਾਂਗੇ ਤੇ MP ਲੈ ਕੇ ਜਾਵਾਂਗੇ ਇਹਨੂੰ, MP ਦਾ ਸੀਜ਼ਨ। ਤੇ ਬਾਕੀ ਵੀਰੋ ਜਿਹੜਾ ਦਿਨਾਂ ਦਾ ਫਰਕ ਬਹੁਤ ਪੈ ਗਿਆ, ਕਿਉਂਕਿ ਦਿਨ ਹੁਣ ਥੋੜ੍ਹੇ ਜਿਹੇ ਬੜੇ ਹੋਣ ਲੱਗੇ ਤੇ ਠੰਡ ਦਾ ਵੀ ਵੀਰੋ ਫਰਕ ਆ, ਤੇ ਠੰਡ ਵੀ ਬਹੁਤ ਘਟਣ ਲੱਗੀ। ਤੇ ਸਵੇਰ ਸ਼ਾਮ ਦੀ ਹੈਗੀ ਆ, ਪਰ ਇਸ ਟਾਈਮ ਦੇਖੋ 10:30 ਹੋਏ ਆ ਤੇ ਪੂਰੀ ਮਤਲਬ ਧੁੱਪ ਨਿਕਲੀ ਹੋਈ ਆ, ਗਰਮੀ ਦਾ ਮੌਸਮ ਆ। ਤੇ ਬਾਕੀ ਆਪਾਂ ਜਦੋਂ ਜਾਂਦੇ ਹਾਂ ਦੁਪਹਿਰ ਨੂੰ ਹੋਰ ਵੀ ਜ਼ਿਆਦਾ ਗਰਮੀ ਹੋ ਜਾਂਦੀ ਆ। ਸਵੇਰੇ ਲਾ ਲਓ, ਸਵੇਰੇ ਜਾਂ ਸ਼ਾਮ ਦਾ ਥੋੜ੍ਹਾ ਜਿਹਾ ਠੰਡ ਦਾ ਹੈਗਾ, ਤੇ ਬਾਕੀ ਅੱਗੇ ਅੱਗੇ ਘਟਣ 'ਤੇ ਹੀ ਆ। ਤੇ ਬਾਕੀ ਆਪਣਾ ਪਲਟੀਨਾ ਦੇਖੋ ਬਈ ਇੱਧਰ ਖੜ੍ਹਾ ਆ, ਤੇ ਆਪਣਾ ਸਪਲੈਂਡਰ, ਚਾਬੀ ਅੱਜ ਵਿੱਚੋਂ ਰਹਿ ਗਈ ਬਈ। ਤੇ ਇੱਧਰ ਆਪਣੀ ਮੱਝਾਂ, ਬਾਕੀ ਆਪਾਂ ਪਰੇ ਬੰਨੀ ਹੋਈਆਂ ਤੁਹਾਨੂੰ ਦਿਖਾਈਆਂ। ਤੇ ਬਾਕੀ ਇੱਧਰ ਆ ਦੇਖੋ ਬਈ ਪਤਲੂ। ਹਾਂ ਵੀ ਪਤਲੂ, ਤੇਰਾ ਜੀ ਨਹੀਂ ਲੱਗਿਆ ਤਾਂ ਭਰਾ ਜੀ ਨਹੀਂ। ਉਹ ਮੋਟੂ ਆ ਗਿਆ, ਮੋਟੂ, ਮੋਟੂ। ਦੇਖੋ ਬਈ ਕਿੰਨੀ ਸ਼ੈਤਾਨੀ ਕਰ ਰਹੇ ਇਸ ਟਾਈਮ ਇਹ, ਕਿਉਂਕਿ ਜਦ ਇਹ ਪਰੇ ਸੀ ਨਾ, ਜਦੋਂ ਮੋਟੂ ਨੂੰ ਕੋਈ ਲੈ ਗਿਆ ਸੀ, ਤੇ ਉਹ ਮੋਟੂ ਸਾਰਾ ਦਿਨ ਉਦਾਸ ਰਹਿੰਦਾ ਸੀ ਜਦੋਂ ਪਤਲੂ। ਹੁਣ ਪਤਲੂ ਆ ਗਿਆ ਵੀ 2-3 ਦਿਨਾਂ ਤੋਂ ਪੂਰੀ ਮਸਤੀ ਕਰਾਂਗੇ। ਚੱਲ ਚਲੋ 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 ਚੱਲ। ਤੇ ਉਹ ਬਈ ਬਾੜੇ ਮਾਂ ਜਾਣ ਕੀ ਸੋਚਾਂਗੇ ਕਿ ਬਾੜੇ ਮਾਂ ਅੰਡੇ ਖਾਵਾਂ, ਪਰ ਆਪਾਂ ਇਹਨਾਂ ਨੂੰ ਜਾਣ ਨਹੀਂ ਦਿੰਦੇ। ਤੇ ਉਹ ਦੇਖੋ ਕਿਸ ਤਰ੍ਹਾਂ ਕਰ ਰਹੇ ਹੁਣ ਮਸਤੀ। ਤੇ ਬਾਕੀ ਮੌਸਮ ਅੱਜ ਵਧੀਆ, ਤੇ ਬਾਕੀ ਅਗਲੇ ਬਲੌਗ 'ਚ ਦਿਖਾਵਾਂਗੇ ਬਾਈ। ਆਪਾਂ ਜੰਗਲ ਵਾਲੇ ਖੇਤ ਮਾ ਵੀ ਜਾਣਾ ਥੋੜ੍ਹੀ ਦੇਰ ਤੱਕ, ਉਹ ਤੁਹਾਨੂੰ ਅਗਲੇ ਬਲੌਗ ਮਾ ਦਿਖਾਵਾਂਗੇ। ਤੇ ਬਾਕੀ ਆਪਣੀ ਬਲੈਰੋ ਤੇ ਟਰੈਕਟਰ ਆਪਣਾ ਹਲੇ ਖੇਤਾਂ 'ਚ ਆ, ਸਪਰੇਅ ਸਪਰੂ ਕਰਨ ਗਏ ਹੋਏ ਆ। ਤੇ ਬੰਪਰ ਲਵਾਇਆ ਬਾਈ ਉਸਕਾ ਵੀ ਨਵਾਂ ਆਪਾਂ ਨੇ ਇੱਕ, ਤੇ ਪੁਰਾਣਾ ਜਿਹੜਾ ਆਪਾਂ ਨੇ ਤਾਰ ਦਿਆ। ਤੇ ਪਿਆ ਵੀਰੋ ਪੁਰਾਣਾ, ਇਹ ਇੱਕ ਟੈਂਕੀ ਲੋ ਬਣਵਾਈ ਹੈ ਇਹ ਆਪਾਂ, ਕਿਉਂਕਿ MP ਜਾਣਾ ਹੁੰਦਾ। ਤੇ ਆਹ ਬੰਪਰ ਆ ਵੀ ਪੁਰਾਣਾ, ਇਹ ਟੈਂਕੀ ਸੀ ਪਹਿਲਾਂ, ਮਤਲਬ ਬੰਪਰ ਦੀ ਟੈਂਕੀ ਬਣਾਈ ਹੋਈ ਸੀ, ਪਰ ਹੁਣ ਇਹ ਤਾਰਤਾ ਤੇ ਨਵਾਂ ਲਵਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।